ਇਹ ਤਸਵੀਰਾਂ ਦੇਖ ਕੇ ਸ਼ਾਇਦ ਤੁਹਾਨੂੰ ਅੱਜ ਸ਼ਰਮ ਆ ਰਹੀ ਹੋਏਗੀ ਕਿ ਆਖਰ ਅੱਜ ਮਿਨੀ ਸੈਕਟਰੀਏਟ patiala ਦੇ ਵਿੱਚ ਕੀ ਕੁਝ ਹੋਇਆ, ਫਾਈਲਾਂ ਕਿਸ ਤਰ੍ਹਾਂ ਖੋਹੀਆਂ ਗਈਆਂ, ਲੋਕਤੰਤਰ ਨੂੰ ਜਿਹੜਾ ਹੈਗਾ ਕਹਿ ਲਈਏ ਕਿ ਕਿਸ ਤਰ੍ਹਾਂ ਜਿਹੜਾ ਉਸਦਾ ਝੱਗਾ ਚੁੱਕਿਆ ਗਿਆ। ਉੱਥੇ ਹੀ ਕਈ ਤਸਵੀਰਾਂ ਇਹ ਸਾਹਮਣੇ ਆਈਆਂ ਨੇ, ਪਰ ਉੱਥੇ ਹੀ ਜੇਕਰ ਇੱਕ ਹੋਰ ਗੱਲ ਕਰੀਏ ਤਾਂ ਅੱਜ patiala ਦੇ ਵਿੱਚ ਕਾਫੀ ਮਾਹੌਲ ਜਿਹੜਾ ਸੀਗਾ ਤਣਾਅਪੂਰਨ ਸੀਗਾ। ਤਣਾਅਪੂਰਨ ਇਸ ਕਰਕੇ ਸੀਗਾ ਕਿਉਂਕਿ ਮਿਨੀ ਸੈਕਟਰੀਏਟ ਦੇ ਬਾਹਰ ਅੱਜ ਨਾਮਜ਼ਦਗੀਆਂ ਭਰੀਆਂ ਜਾਣੀਆਂ ਸੀ। ਇਸ ਦੇ ਅੰਦਰ ਤੇ ਉਹਦੇ ਜਿਹੜੇ ਦੁਆਰ ਸੀਗੇ ਮਿਨੀ ਸੈਕਟਰੀਏਟ patiala ਦੇ, ਉਹ ਬੰਦ ਕਰ ਦਿੱਤੇ ਗਏ ਸੀਗੇ। ਉੱਥੇ ਹੀ ਕਾਫੀ ਵੱਡੇ ਤੇ ਕਥਿਤ ਦੋਸ਼ ਜਿਹੜੇ ਨੇ ਵੱਖ-ਵੱਖ ਪਾਰਟੀਆਂ ਵੱਲੋਂ ਲਗਾਏ ਗਏ ਨੇ। ਹਾਲਾਂਕਿ ਆਮ ਆਦਮੀ ਪਾਰਟੀ ਦੇ ਐਮਐਲਏ ਵੱਲੋਂ ਵੀ ਖੁਦ ਇਹ ਦੋਸ਼ ਲਗਾਏ ਗਏ ਨੇ ਕਿ ਭਾਜਪਾ ਦੇ ਜਿਹੜੇ ਕਹਿ ਲਈਏ ਕਿ ਵਰਕਰ ਨੇ, ਉਹ ਇਸ ਤਰ੍ਹਾਂ ਦੀ ਗੁੰਡਾਗਰਦੀ ਦਾ ਨੰਗਾ ਨਾਚ ਕਰ ਰਹੇ ਨੇ। ਉੱਥੇ ਹੀ ਇੱਕ ਇਹ ਮੁਹਤਰਮਾ ਨੇ ਜਿਹੜੇ ਜਿਨ੍ਹਾਂ ਦੇ ਕਾਗਜ਼ ਪਾੜ ਦਿੱਤੇ ਗਏ ਸੀਗੇ। ਇੱਕ ਤਸਵੀਰ ਆ ਵੀ ਸਕਰੀਨ ਤੇ ਦੇਖੋ, ਜਿਹੜੀ ਕਿ ਸ਼ਾਇਦ ਤੁਹਾਨੂੰ ਥੱਪੜ ਮਾਰਦੇ ਜਾਪਦੀ ਹੋਏਗੀ। ਇਹ ਹੋਰ ਕੋਈ ਨਹੀਂ, ਇੱਕ ਇਹ ਕਾਬਲੀਅਤ ਤਾਰੀਫ ਅਫਸਰ ਐਸਐਚਓ ਕੋਤਵਾਲੀ ਹਰਜਿੰਦਰ ਢਿੱਲੋਂ ਹੈ, ਜੋ ਕਿ ਅਕਸਰ ਹੀ ਕਹਿ ਲਈਏ ਕਿ ਮਸ਼ਹੂਰ ਰਹਿੰਦੇ ਨੇ ਕਿਉਂਕਿ ਇਹ ਵੱਡੇ ਵੱਡੇ ਜਿਹੜੇ ਕੇਸ ਨੇ ਕੁਝ ਘੰਟਿਆਂ ਦੇ ਵਿੱਚ ਸੋਲਵ ਕਰ ਦਿੰਦੇ ਨੇ। ਪਰ ਥੱਪੜ ਮਾਰਨਾ ਸ਼ਾਇਦ ਹੋ ਸਕਦਾ ਗੈਰ ਕਾਨੂੰਨੀ ਹੋਏ, ਪਰ ਪੁਲਿਸ ਬਲ ਦਾ ਜਿਹੜਾ ਪ੍ਰਯੋਗ ਹੈ ਉਹ ਇਸ ਕਰਕੇ ਕੀਤਾ ਗਿਆ ਸੀਗਾ ਕਿਉਂਕਿ ਉਸ ਵੇਲੇ ਜਿਹੜਾ ਮਾਹੌਲ ਹੈਗਾ ਕਾਫੀ ਤਣਾਅਪੂਰਨ ਬਣ ਚੁੱਕਿਆ ਸੀਗਾ ਤੇ ਲੜਾਈ ਝਗੜੇ ਦੇ ਜਿਹੜੇ ਅਸਾਰ ਸੀਗੇ ਉਹ ਕਾਫੀ ਵੱਧ ਚੁੱਕੇ ਸੀ। ਸਕਰੀਨ ਤੇ ਤੁਸੀਂ ਤਸਵੀਰਾਂ ਦੇਖ ਪਾ ਰਹੇ ਹੋ ਕਿ ਇਹ ਪੂਰੀ ਕਲਿੱਪ ਹੈ ਜਿੱਥੇ ਕਿ ਇਹ ਦੋ ਗੁੱਟਾਂ ਦੇ ਵਿੱਚ ਕਾਫੀ ਵੱਡੀ ਲੜਾਈ ਵੱਧ ਸਕਦੀ ਸੀਗੀ ਤੇ ਉੱਥੇ ਹੀ ਇਹ ਜਿਹੜੇ ਅਫਸਰ ਨੇ ਐਸਐਚਓ ਕੋਤਵਾਲੀ, ਇਹਨਾਂ ਨੇ ਕਹਿ ਲਈਏ ਕਿ ਬਲ ਦਾ ਪ੍ਰਯੋਗ ਕੀਤਾ ਅਤੇ ਉਹ ਜਿਹੜਾ ਵਿਅਕਤੀ ਸੀ, ਨਾ ਹੀ ਇਹ ਦੇਖਿਆ ਕਿ ਉਹ ਆਮ ਆਦਮੀ ਪਾਰਟੀ ਦਾ ਬੰਦਾ ਹੈ ਜਾਂ ਉਹ ਕਿਸੇ ਹੋਰ ਕਹਿ ਲਈਏ ਕਿ ਪੋਲੀਟੀਕਲ ਪਾਰਟੀ ਦਾ ਬੰਦਾ ਹੈ, ਸਿੱਧਾ ਉਹਦੇ ਮੂੰਹ ਤੇ ਥੱਪੜ ਜੜ ਦਿੱਤਾ ਤਾਂ ਜੋ ਜਿਹੜਾ ਮਾਹੌਲ ਹੈਗਾ ਥੋੜ੍ਹਾ ਜਿਹਾ ਠੰਡਾ ਹੋ ਜਾਵੇ ਤੇ ਲੋਕ ਜਿਹੜੇ ਹੈਗੇ ਨੇ ਉਹ ਡਰ ਜਾਣ ਕਿ ਜੇ ਉਰੇ ਕੁੱਟਮਾਰ ਕਰਾਂਗੇ ਜਾਂ ਕੋਈ ਜਿਹੜਾ ਇਹ ਜਿਹਾ ਸ਼ਰਾਰਤੀ ਅਨਸਰ ਕੋਈ ਕਹਿ ਲਈਏ ਸ਼ਰਾਰਤ ਕਰਨ ਦੀ ਕੋਸ਼ਿਸ਼ ਕਰੇਗਾ ਤਾਂ ਉਸ ਦੇ ਨਾਲ ਇਹੀ ਵਰਤਾਵਾ ਕੀਤਾ ਜਾਏਗਾ। ਉੱਥੇ ਗੱਲ ਕਰੀਏ ਅੱਜ patiala ਦੇ ਮਿਨੀ ਸੈਕਟਰੀਏਟ ਦੇ ਬਾਹਰ ਲਾਠੀ ਚਾਰਜ ਵੀ ਕੀਤਾ ਗਿਆ। ਤਸਵੀਰਾਂ ਤੁਸੀਂ ਸ਼ਾਇਦ ਸਕਰੀਨ ਤੇ ਦੇਖ ਪਾ ਰਹੇ ਹੋਵੋਗੇ ਕਿ ਕਿਸ ਤਰ੍ਹਾਂ ਜਿਹੜਾ ਲਾਠੀ ਚਾਰਜ ਹੈ ਉਹ ਕੀਤਾ ਗਿਆ ਅੱਜ patiala ਦੇ ਵਿੱਚ। ਉੱਥੇ ਹੀ ਗੱਲ ਕਰੀਏ ਜਿਹੜੇ ਕਥਿਤ ਦੋਸ਼ ਨੇ ਉਹ ਐਮਐਲਏ ਅਜੀਤਪਾਲ ਕੋਹਲੀ ਵੱਲੋਂ ਵੀ ਲਗਾਏ ਗਏ ਨੇ ਕਿ ਜਿਹੜੇ ਭਾਜਪਾ ਦੇ ਜਿਹੜੇ ਵਰਕਰ ਨੇ ਜਾਂ ਕਾਂਗਰਸ ਦੇ ਵਰਕਰ ਨੇ ਉਹ ਫਾਈਲਾਂ ਜਿਹੜੀ ਕਹਿ ਲਈਏ ਕਿ ਖਿੱਚ ਕੇ ਭੱਜ ਰਹੇ ਨੇ ਤੇ ਉਹ ਜਿਹੜੀ ਸਾਡੀ ਪਾਰਟੀ ਨੂੰ ਜਿੱਤਣ ਨਹੀਂ ਦੇਣਾ ਚਾਹੁੰਦੇ। ਤਾਂ ਉੱਥੇ ਹੀ ਕਾਫੀ ਵੱਡੇ ਤੇ ਕਥਿਤ ਦੋਸ਼ ਨੇ ਜਿਨ੍ਹਾਂ ਦਾ ਕੋਈ ਪੁਸ਼ਟੀ ਦੇ ਨਾਲ ਦਾਅਵਾ ਨਹੀਂ ਕੀਤਾ ਜਾ ਸਕਦਾ। ਉੱਥੇ ਹੀ ਜੇਕਰ ਅੱਜ ਗੱਲ ਕਰੀਏ ਤਾਂ ਜਿਹੜੇ ਨਿੱਜੀ ਵਿਅਕਤੀ ਸੀਗੇ ਉੱਥੇ ਅੱਜ ਪਹੁੰਚੇ ਹੋਏ ਮਿਨੀ ਸੈਕਟਰੀਏਟ ਦੇ ਵਿੱਚ, ਜਿਸ ਦੇ ਨਾਲ ਕਿ ਤਹਿਸੀਲ ਪੈਂਦੀ ਹੈ patiala ਦੀ, ਉੱਥੇ ਜਿਹੜੀ ਆਪਣੀ ਰਜਿਸਟਰੀਆਂ ਜਾਂ ਆਪਣੇ ਨਿੱਜੀ ਕੰਮਾਂ ਵਾਸਤੇ ਪਹੁੰਚੇ ਹੋਏ ਸੀਗੇ, ਉਹਨਾਂ ਦੀ ਵੀ ਜਿਹੜੀ ਐਂਟਰੀ ਹੈਗੀ ਉਹ ਰਿਸਟ੍ਰਿਕਟ ਕਰ ਦਿੱਤੀ ਗਈ ਸੀਗੀ ਕਿਉਂਕਿ ਜਿਹੜਾ ਮਾਹੌਲ ਸੀਗਾ ਉਹ ਤੁਸੀਂ ਦੇਖ ਪਾ ਰਹੇ ਹੋ ਸਕਰੀਨ ਦੇ ਉੱਤੇ ਕਾਫੀ ਤਣਾਅਪੂਰਨ ਸੀ, ਕਿਉਂਕਿ ਜਿਹੜੇ ਨਾਮਜ਼ਦਗੀ ਦੇ ਉਮੀਦਵਾਰ ਸੀਗੇ ਉਹ ਕਾਫੀ ਜ਼ਿਆਦਾ ਸੀਗੇ ਤੇ ਜਿਹੜੇ ਇਹਦੇ ਮੁੱਖ ਦੁਆਰ ਸੀਗੇ ਮਿਨੀ ਸੈਕਟਰੀਏਟ ਦੇ ਉਸ ਨੂੰ ਜਿਹੜਾ ਬੰਦ ਕੀਤਾ ਹੋਇਆ ਸੀਗਾ ਤੇ ਟਾਈਮ ਸਿਰ ਜਿਹੜੇ ਕੁਝ ਵਿਅਕਤੀਆਂ ਨੂੰ ਅੰਦਰ ਜਾਣ ਦਿੱਤਾ ਜਾ ਰਿਹਾ ਸੀਗਾ। ਉੱਥੇ ਹੀ ਗੱਲ ਕਰੀਏ ਤਾਂ patiala police ਵੱਲੋਂ ਇਹ ਵੀ ਜਿਹੜਾ ਕਹਿ ਲਈਏ ਕਿ ਕਿਹਾ ਜਾ ਰਿਹਾ ਕਿ ਜਿਹੜਾ ਐਮ ਨਗਰ ਨਿਗਮ ਦੇ ਜਿਹੜੇ election ਨੇ ਉਹਨਾਂ ਨੂੰ ਬੜੇ ਹੀ ਸ਼ਾਂਤਮਈ ਤਰੀਕੇ ਨਾਲ ਅਸੀਂ ਕਰਾਉਣ ਦੀ ਕੋਸ਼ਿਸ਼ ਕਰਾਂਗੇ। ਤੇ ਉੱਥੇ ਹੀ ਜੇਕਰ ਗੱਲ ਕਰੀਏ ਪਾਰਟੀਆਂ ਦੇ ਜਿਹੜੇ ਕਥਿਤ ਦੋਸ਼ ਨੇ ਉਹ ਕਾਫੀ ਵੱਡੇ ਲਗਾਏ ਗਏ ਨੇ। ਉੱਥੇ ਹੀ ਤਸਵੀਰਾਂ ਸ਼ਾਇਦ ਤੁਸੀਂ ਸਕਰੀਨ ਤੇ ਸਾਰੀਆਂ ਦੇਖ ਪਾ ਰਹੇ ਹੋਵੋਗੇ। ਸੋ ਹੋਰ ਵੀ ਕੁਝ ਤਸਵੀਰਾਂ ਨੇ ਉਹ ਵੀ ਤੁਹਾਨੂੰ ਅੱਗੇ ਬਾਈ ਅੱਗੇ ਦਿਖਾਈ ਜਾਂਦੇ ਹਾਂ। ਸੋ ਜਲਦ ਮਿਲਾਂਗੇ ਹੋਰ ਨਵਾਂ ਤੇ ਤਾਜ਼ਾ ਅਪਡੇਟ ਲੈ ਕੇ, ਜੁੜੇ ਰਹੋ Grievance Stories ਦੇ ਨਾਲ।
ਇਹਦੇ ਨਾਲ ਉੱਥੇ ਧੱਕਾ ਹੋ ਰਿਹਾ ਹੋਣਾ ਚੰਦੂ ਭਾਈ।
ਨਹੀਂ ਜਾਣ ਦੇਣਾ, ਨਾ ਜਾਣ ਦੋ। ਓਏ ਓ ਨਹੀਂ ਜਾਣ ਦੇਣਾ, ਨਾ ਜਾਣ ਦੋ। ਮੈਂ ਕਾਗਜ਼ ਪੜਨ ਲੱਗਿਆ। ਓ ਮੈਂ ਆਪਣੇ ਆਪ ਕਾਗਜ਼ ਪਾੜ ਰਿਹਾ। ਲੋ, ਨਹੀਂ ਜਾਣਾ, ਨਾ ਜਾਣ ਦੋ। ਆਪਣੇ ਆਪ ਪਾੜ ਰਿਹਾ। ਲਓ ਜੀ, ਲਓ, ਲਓ। ਹਰਪੀ ਦਾ ਭਾਈ ਆ, ਹਰਪੀ ਦਾ ਭਾਈ। ਮੇਰਾ ਪੰਜਾਹ ਫੜ, ਮੈਂ ਪਾੜ ਤੇ। ਕਿਹੜੀ ਪਾਰਟੀ ਵੱਲੋਂ? ਨਾ ਜਾਣ, ਆਜ਼ਾਦ ਲੜ ਰਿਹਾ, ਆਜ਼ਾਦ। ਕਾਹਤੋਂ ਨਹੀਂ ਆਜ਼ਾਦ ਲੜਨਾ? ਦੇਖ ਲਓ ਵੋਟ ਤੁਹਾਨੂੰ, ਘੰਟਾ ਹੋ ਗਿਆ ਖੜੇ ਨੂੰ।
ਕਾਗਜ਼ ਤਾਂ ਚੱਕੀ
ਕਹਿ ਕੀ ਰਹੇ? ਦੇਖ ਲਓ ਕਾਗਜ਼, ਆ ਲਓ, ਆ ਲਓ, ਹੋਰ ਲਓ। ਐਮਐਸ ਨੇ ਛੱਡ ਦੋ, ਪਰਾਂ ਹੋ ਜਾ ਬਾਈ ਓਏ। ਲਓ, ਆ ਲਓ, ਆ ਲਓ, ਪਾੜ ਤੇ ਜਾਓ, ਐਸ ਕਰੋ ਕਰੋ।
ਚੱਲ ਓਏ।
ਕਿਸੇ ਨੂੰ ਨਹੀਂ ਜਾਣ ਠੀਕ ਆ, ਸਾਰੀਆਂ ਨਿਊ।
ਫਾਰਮ ਭਰਨ ਦੀ ਤਾਂ
ਸਾਡੇ ਹੋਮ ਮਿਨਿਸਟਰ ਅਮਿਤ ਸ਼ਾਹ ਜੀ ਨੂੰ ਬੇਨਤੀ ਕਰਦਾ, election ਨਾਲ ਦੀ ਨਾਲ ਰੱਦ ਹੋਣ।
ਇੱਥੇ ਮਿਲਟਰੀ ਲਾਈ ਜਾਵੇ।
ਮੈਂ ਗਵਰਨਰ ਸਾਹਿਬ ਨੂੰ ਬੇਨਤੀ ਕਰਦਾ, election ਰੱਦ ਹੋਣ। ਸਾਰੇ ਪਾਰਟੀਆਂ ਤੇ ਬੀਜੇਪੀ ਦੇ ਜਿੰਨੇ ਵੀ ਕਾਰਿਆਕਰਤਾ ਹੈ, ਉਹਨਾਂ ਦੀ ਫਾਈਲਾਂ ਖੋਹੀਆਂ ਗਈਆਂ। ਸੌ ਸੌ, ਡੇਢ ਡੇਢ ਸੌ ਮੁੰਡਾ ਉਰੇ ਆ ਕੇ ਗੁੰਡਾਗਰਦੀ ਦਾ ਨਾਚ ਕਰ ਸਰੇਆਮ ਬਹੁਤ ਹੀ ਮਾੜਾ ਕੰਮ ਜਿਹੜਾ ਅੱਜ ਪੰਜਾਬ ਸਰਕਾਰ ਭਗਵੰਤ ਮਾਨ
ਮੁੰਡੇ ਚੱਕ ਕੇ ਲੈ ਕੇ ਜਾ ਰਹੇ ਜੀ।
ਲੇਡੀਜ਼ ਤੇ ਹੱਥ ਚੱਕਿਆ ਜਾ ਰਿਹਾ।
ਹਿੰਦੂਆਂ ਤੇ ਅਤਿਆਚਾਰ ਕੀਤਾ ਹੈ। ਮੇਰੇ ਤਿਲਕ ਤੇ ਹੱਥ ਲਾਇਆ ਉਹ ਲੋਕਾਂ ਨੇ। ਇਹਨਾਂ ਨੇ ਹਿੰਦੂਆਂ ਤੇ ਅਤਿਆਚਾਰ ਕੀਤਾ ਹੈ ਸਰਕਾਰ ਨੇ। ਅਸੀਂ ਛੱਡਾਂਗੇ ਨਹੀਂ ਉਹਨਾਂ ਨੂੰ।
ਪੰਜਾਬ ਸਰਕਾਰ ਮੁਰਦਾਬਾਦ।
ਜੈ ਕਾਰੰਗੀ, ਜੈ ਸ਼੍ਰੀ ਰਾਮ।
ਹਾਂਜੀ ਰਾਠੀ ਜੀ, ਅੱਜ ਅਖੀਰਲਾ ਦਿਨ ਹੈ, ਕਿਹਾ ਵੀ ਜਾਂਦਾ ਹੈ ਵੀ ਜਿਸ ਕੀ ਸਰਕਾਰ ਉਸਕਾ ਥਾਣੇਦਾਰ। ਕਿੱਦਾਂ ਦਾ ਮਾਹੌਲ ਦੇਖ ਰਹੇ ਹੋ ਤੁਸੀਂ?
ਦੇਖੋ, ਅਖੀਰਲਾ ਦਿਨ ਤਾਂ ਮੈਨੂੰ ਲੱਗਦਾ ਅੱਜ ਲੋਕਤੰਤਰ ਦਾ ਹੈ। ਅੱਜ ਲੋਕਤੰਤਰ ਦੀ ਹੱਤਿਆ ਪਟਿਆਲੇ ਇੱਥੇ ਸ਼ਰੇਆਮ ਗੁੰਡਾਗਰਦੀ ਦਾ ਨਾਚ ਕਰਕੇ ਕਰ ਰਹੇ ਨੇ। ਜਿਹੜੀ ਚ- ਸਰਕਾਰ ਆਈ ਸੀ, ਆਮ ਆਦਮੀ ਦੇ ਨਾਂ ਤੇ ਸਰਕਾਰ ਆਈ ਸੀ, ਆਮ ਆਦਮੀ ਦਾ ਹਾਲ ਦੇਖੋ ਅੱਜ ਕੀ ਹੈ। ਜੇ ਤੁਹਾਡੇ ਵਿਜ਼ਨ 'ਚ ਜਾਨ ਹੈ ਤਾਂ ਡਿਵੈਲਪਮੈਂਟ 'ਚ ਜਾਨ ਹੈ ਤਾਂ ਕੀਤਾ ਹੈ ਕੁਛ। ਤੁਸੀਂ ਲੋਕਤੰਤਰ ਦੇ ਦਾ ਗਲ ਕਿਉਂ ਘੁੱਟ ਰਹੇ ਹੋ? ਅੱਜ ਮੁੱਖ ਮੰਤਰੀ ਸਾਹਿਬ ਜਿਹਨੇ ਕੋਲ ਹੋਮ ਡਿਪਾਰਟਮੈਂਟ ਹੈ, ਅਸੀਂ ਗੱਲ ਹੀ ਨਹੀਂ ਕਰਦੇ ਕਿਸੇ ਐਮਐਲਏ ਐਮਐਲਏ ਸ਼ੈਮਐਲਏ ਦੀ, ਐਮਐਲਏ ਨੇ ਐਂ ਕਰਤਾ, ਕਿਸੇ ਹੋਰ ਨੇ ਕਰਤਾ। ਐਮਐਲਏ ਵੀਹ ਆਏ, ਵੀਹ ਗਏ ਨੇ। ਸ਼੍ਰੋਮਣੀ ਅਕਾਲੀ ਦਲ ਲੜਾਈ ਲੜਨਾ ਜਾਣਦਾ, ਪਰ ਮੇਰੀ ਬੇਨਤੀ ਹੈ।
election ਕਮਿਸ਼ਨ ਨੂੰ। ਅੱਜ election ਕਮਿਸ਼ਨ ਦਾ ਵੀ ਕਿਤੇ ਹੋ ਰਿਹਾ ਹੈ। ਅੱਜ ਜਦੋਂ ਘੰਟਾ ਡੇਢ ਹੋ ਗਿਆ ਉਰੇ ਕਿ ਕਾਗਜ਼ ਪਾੜੇ ਜਾ ਰਹੇ ਨੇ, ਸਾਡਾ ਇੱਕ ਕੈਂਡੀਡੇਟ ਛੇ ਨੰਬਰ ਤੋਂ ਉਹਨੂੰ ਸੀਏ ਸਟਾਫ ਦਾ ਇੰਚਾਰਜ ਚੱਕ ਕੇ ਲੈ ਗਿਆ। ਚਲੋ ਲੈ ਗਿਆ, ਕੋਈ ਚੱਕਰ ਨਹੀਂ ਹੈ, ਸਾਨੂੰ ਚੱਕ ਕੇ ਲੈ ਜੇ, ਅਸੀਂ ਹਾਜ਼ਰ ਹਾਂ। ਪਰ ਗੱਲ ਇਹ ਹੈ ਵੀ ਅੱਜ election ਕਮਿਸ਼ਨ ਕਿੱਥੇ ਹੈ? ਸੂਬੇ ਦਾ ਮੁੱਖ ਮੰਤਰੀ ਹੋਮ ਡਿਪਾਰਟਮੈਂਟ ਰੱਖਣ ਦਾ ਜਿਹੜਾ ਰੱਖੀ ਬੈਠਾ ਹੈ, ਅੱਜ ਉਹ ਕਿੱਥੇ ਹੈ? ਜਿਹੜੇ ਬਦਮਾਸ਼ੀ ਕਰ ਰਹੇ ਨੇ ਜਾਂ ਕਰਨ ਦੀ ਕੋਸ਼ਿਸ਼ ਕਰ ਰਹੇ ਨੇ, ਧੂੰਆਂ ਕੱਢ ਦਾਂਗੇ ਸਮਾਂ ਆਇਆ ਤਾਂ। ਅਸੀਂ ਅੱਜ ਵੀ ਹਾਜ਼ਰ ਹਾਂ ਇੱਥੇ। ਸ਼੍ਰੋਮਣੀ ਅਕਾਲੀ ਦਲ ਵਚਨਬੱਧ ਹੈ ਪੰਜਾਬ ਦੇ ਲੋਕਾਂ ਨਾਲ, ਇਹ ਚੇਤਾਵਨੀ ਦੇ ਨਾਲ ਇੱਥੇ ਡਟ ਕੇ ਲੜਾਈ ਲੜਾਂਗੇ। ਕੋਈ ਗੱਲ ਨਹੀਂ, ਕਾਗਜ਼ ਪਾੜ ਦੋਗੇ, ਲੋਕਾਂ ਦੇ ਦਿਲਾਂ ਚੋਂ ਪਾਰਟੀ ਥੋੜ੍ਹੀ ਕੱਢ ਦਿਓਗੇ।
Thank you.